ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਮਾਨਸਾ ਸ਼ਹਿਰ ਦੇ ਵਿੱਚ, ਮਾਨਸਾ ਬਰਨਾਲਾ ਕੈਂਚੀਆਂ ਦੇ ਉੱਤੇ, ਭਾਈ ਵੱਲੋਂ ਕਾਰ ਬਾਜ਼ਾਰ ਦੇ ਉੱਤੇ। ਅੱਜ ਤੁਹਾਨੂੰ ਆਪਾਂ ਬਿਲਕੁਲ ਨਵੀਆਂ ਨਵੀਆਂ ਕਾਰਾਂ ਦਿਖਾਵਾਂਗੇ, ਬ੍ਰੈਂਡ ਨਿਊ ਕਾਰਾਂ ਤੇ ਓਰੀਜਨਲ ਕਾਰਾਂ ਦਿਖਾਵਾਂਗੇ ਤੇ ਰੇਟ ਵੀ ਬਿਲਕੁਲ ਵਾਜਬ ਜਿਹੇ ਰਹਿਣ ਵਾਲੇ ਨੇਗੇ। ਅੱਜ ਆਪਾਂ ਸਟਾਰਟ ਕਰਦੇ ਹਾਂ ਸਾਰਿਆਂ ਨਾਲੋਂ ਪਹਿਲਾਂ ਸਵਿਫਟ ਕਾਰ ਤੋਂ। ਹਾਂਜੀ ਦੋਸਤੋ, ਆਪਣੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਆ ਗਈ ਦੋ ਹਜ਼ਾਰ ਤੇ ਸੋਲਾਂ ਮਾਡਲ ਕਾਰ। ਦੋ ਹਜ਼ਾਰ ਸੋਲਾਂ ਮਾਡਲ ਹੈ, ਪਹਿਲੇ ਨਾਂ ਦੀ ਕਾਰ ਹੈਗੀ। ਸਵਿਫਟ V D I ਕਾਰ ਹੈ, V D I version ਦੇ ਵਿੱਚ ਹੈਗੀ। N O C ਦੇ ਨਾਲ ਰੇਟ ਰਹੂਗਾ ਗੱਡੀ ਦਾ। ਕੋਈ ਪੀਸ ਨਹੀਂ ਚੇਂਜ, ਕੋਈ ਬੰਪਰ ਨਹੀਂ ਚੇਂਜ, ਬਿਲਕੁਲ ਸਾਰੀ ਗੱਡੀ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈਗੀ। ਕਿਸੇ ਪਾਸੇ ਕੋਈ ਲੱਗੀ ਵੱਜੀ ਨਹੀਂ ਹੈਗੀ। ਫਰੰਟ ਵਾਲੇ ਸ਼ੀਸ਼ੇ ਤੋਂ ਲੈ ਕੇ ਸਾਰੀ ਗੱਡੀ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈਗੀ। ਬਾਕੀ ਤੁਹਾਨੂੰ ਆਪਾਂ ਅੰਦਰੋਂ ਬਾਹਰੋਂ ਸਾਰੀ ਦਿਖਾ ਦਿੰਦੇ ਹੈਗੇ ਗੱਡੀ, ਇਹ ਸਾਰੀ ਚੈੱਕ ਕਰਵਾਵਾਂਗੇ। ਬਿਲਕੁਲ ਨਵੀਂ ਕਾਰ ਹੈ, ਫਸਟ ਓਨਰ ਦੀ ਕਾਰ ਹੈਗੀ। ਲਓ ਜੀ ਦੋਸਤੋ, ਵਿੱਚੋਂ ਵੀ ਚੈੱਕ ਕਰਾਉਣੇ ਤੁਹਾਨੂੰ ਗੱਡੀ। ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਨਵੇਂ ਲੈਦਰ ਦੇ ਸੀਟ ਕਵਰ ਨੇ, ਬਕਟ ਸੀਟ ਕਵਰ ਨੇ ਬਕਟ ਵਾਲੇ। ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ ਆ, ਤੁਸੀਂ ਚੈੱਕ ਕਰੋ। ਕਿਸੇ ਵੀ ਪਾਸੇ ਇਦਾਂ ਨਹੀਂ ਹੈਗਾ ਕਿਸੇ ਪਾਸੇ ਕੋਈ ਚਾਬੀ ਲੱਗੀ ਹੋਊਗੀ। ਬਿਲਕੁਲ ਆਲ ਓਰੀਜਨਲ ਪੇਂਟ ਦੀ ਕਾਰ ਹੈਗੀ। ਸਤਾਹਠ ਹਜ਼ਾਰ ਦੇ ਨੀਅਰ ਅਬਾਊਟ ਕਾਰ ਚੱਲੀ ਹੋਈ ਹੈ, ਵਿਦ ਰਿਕਾਰਡ ਕਾਰ ਚੱਲੀ ਹੈਗੀ। ਜਿੱਥੋਂ ਮਰਜ਼ੀ ਚੈੱਕ ਕਰਵਾ ਕੇ ਤੁਸੀਂ ਦੋਸਤੋ ਡੀਲ ਕਰ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ। ਫਰੰਟ ਸ਼ੀਸ਼ੇ ਤੋਂ ਲੈ ਕੇ ਸਾਰੀ ਕਾਰ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈਗੀ। ਕਿਸੇ ਪਾਸੋਂ ਇਦਾਂ ਨਹੀਂ ਹੈਗਾ ਵੀ ਕੋਈ ਲੱਗੀ ਵੱਜੀ ਹੋਊਗੀ। ਪਚਾਨਵੇਂ ਪੈਸੇ ਟਾਇਰ ਨੇ ਕਾਰ ਦੇ। ਪਹਿਲੇ ਨਾਂ ਦੀ ਕਾਰ ਹੈ ਤੇ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਦੋਸਤੋ ਰੇਟ ਰਹਿਣ ਵਾਲਾ ਕਾਰ ਦਾ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਤਾਂ ਲੋਨ ਵੀ ਕਾਰ ਦੇ ਉੱਤੇ ਹੋ ਜਾਊਗਾ। ਤੇ ਅੱਗੇ ਵੀ ਤੁਹਾਨੂੰ ਆਪਾਂ ਉੱਚੇ ਮਾਡਲ ਦੀ ਹੋਰ ਕਾਰ ਦਿਖਾਉਣੇ ਹੈਗੀ ਇੱਕ ਸਵਿਫਟ। ਹਾਂਜੀ ਦੋਸਤੋ, ਅੱਗੇ ਆਪਣੇ ਕੋਲੇ ਸਵਿਫਟ ਕਾਰ ਇੱਕ ਹੋਰ ਆ ਗਈ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਹੈਗੀ। ਚਾਰ ਲੱਖ ਤੇ ਵੀਹ ਹਜ਼ਾਰ, L D I ਤੋਂ V D I convert ਕਰਵਾਈ ਹੋਈ ਕਾਰ ਹੈ ਦੋਸਤੋ। ਬਿਲਕੁਲ V D I ਤੇ L D I ਤੋਂ ਕੋਈ ਫਰਕ ਹੀ ਨਹੀਂ ਤੁਸੀਂ ਕੱਢ ਸਕਦੇ। ਇਹ ਕੰਪਨੀ ਵੱਲੋਂ ਪਾਵਰ ਵਿੰਡੋ ਹੀ ਆਉਂਦੀ ਹੈ ਫਰੰਟ ਵਾਲੀ, ਬੈਕ ਵਾਲੀ ਵਿੰਡੋ ਪਾਵਰ ਕਰਵਾਈ ਹੋਈ ਹੈ, ਇਹਦਾ ਹੋਰ ਕੁਝ ਨਹੀਂ ਫਰਕ ਹੁੰਦਾ ਦੋਸਤੋ। ਚਾਰੇ ਟਾਇਰ ਨਵੇਂ, ਸਟਿੱਪਣੀ ਅਨਯੂਜ਼ ਕਾਰ ਦੀ। ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਤੇ ਵੀਹ ਹਜ਼ਾਰ ਰੁਪਏ ਦੇ ਵਿੱਚ। ਫਰੰਟ ਸ਼ੀਸ਼ੇ ਤੋਂ ਲੈ ਕੇ ਸਾਰੀ ਕਾਰ ਆਲਮੋਸਟ ਓਰੀਜਨਲ ਹੈਗੀ। ਕੋਈ ਵੀ ਕੰਮ ਖਰਚਾ ਨਹੀਂ ਹੈਗਾ ਕਾਰ ਦੇ ਵਿੱਚ ਦੋਸਤੋ, ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਤੇ ਅੱਗੇ ਤੁਹਾਨੂੰ ਹੋਰ ਵੀ ਆਪਾਂ ਕਾਰਾਂ ਦਿਖਾਵਾਂਗੇ। ਲਓ ਜੀ ਦੋਸਤੋ, ਅੱਗੇ ਆਪਣੇ ਕੋਲ ਦੋ ਹਜ਼ਾਰ ਦਸ ਮਾਡਲ ਆਪਣੀ ਆਲਟੋ ਕਾਰ ਆ ਗਈ ਬਲੈਕ ਕਲਰ ਦੇ ਵਿੱਚ। ਨਾਗਨੀ ਵਰਗੀ ਕਾਰ ਹੈਗੀ, ਬਿਲਕੁਲ ਨਵੀਂ ਨਕੋਰ ਕਾਰ ਹੈ। ਦੂਜੇ ਨਾਂ ਦੀ, ਸੈਕੰਡ ਓਨਰ ਦੀ ਕਾਰ ਹੈਗੀ ਤੇ ਰੇਟ ਸੁਣ ਕੇ ਦੋਸਤੋ ਹੈਰਾਨ ਹੋ ਜਾਓਗੇ ਤੁਸੀਂ। ਗੱਡੀ ਸਾਰੀ ਓਰੀਜਨਲ ਪੇਂਟ ਦੇ ਵਿੱਚ ਹੈਗੀ, ਜਿੰਨੀ ਵੀ ਹੈਗੀ ਹੈਗੀ ਸਾਰੀ ਕਾਰ ਆਲਮੋਸਟ ਓਰੀਜਨਲ ਹੈਗੀ। ਪਚਾਸੀ ਹਜ਼ਾਰ ਰੁਪਿਆ ਗੱਡੀ ਦਾ ਰੇਟ ਰਹਿਣ ਵਾਲਾ ਹੈਗਾ।
ਬਿਲਕੁਲ ਸਾਫ ਸੁਥਰੀ ਕਾਰ ਹੈਗੀ। ਬਾਕੀ ਮੌਕੇ ਦੇ ਉੱਤੇ ਵੀਰ ਮਾੜਾ ਮੋਟਾ ਮਾਣ ਤਾਣ ਹੋਰ ਵੀ ਕਰ ਦੇਣਗੇ। ਬਾਕੀ ਸਾਰੀ ਕਾਰ ਓਰੀਜਨਲ ਪੇਂਟ ਦੀ ਹੈਗੀ, ਕਿਸੇ ਪਾਸੇ ਇਦਾਂ ਨਹੀਂ ਹੈਗਾ ਕੋਈ ਪੇਂਟ ਹੈਗਾ, ਕੋਈ ਕੰਮ ਖਰਚਾ ਨਹੀਂ ਹੈਗਾ। ਲੈ ਮੈਟਿੰਗ ਸ਼ੈਟਿੰਗ ਸਭ ਕੁਝ ਗੱਡੀ ਦਾ ਓਕੇ ਹੈਗਾ। ਨਵੇਂ ਸੀਟ ਕਵਰ ਨੇਗੇ, ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਕਰੋ ਦੋਸਤੋ ਚੈੱਕ ਕਾਰ ਨੂੰ। ਫੈਮਿਲੀ ਕਾਰ ਹੈਗੀ, ਬਿਲਕੁਲ ਸਾਫ ਸੁਥਰੀ ਕਾਰ ਹੈ। ਹਜੇ ਤੱਕ ਮਾਰਕਰ ਵੀ ਏਜੰਸੀ ਵਾਲੇ ਦੋਸਤੋ ਲੱਗੇ ਪਏ ਨੇ ਕਾਰ ਦੇ, ਇੰਨੀ ਸਾਫ ਕਾਰ ਹੈਗੀ। ਪਚਾਸੀ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਬਹੁਤ ਹੀ ਵਾਜਬ ਰੇਟ ਆ ਕਾਰ ਦਾ। ਜਲਦੀ ਤੋਂ ਜਲਦੀ ਫੋਨ ਕਰੋ ਤੇ ਡੀਲ ਕਰੋ ਕਾਰ ਦੀ। ਅੱਗੇ ਆ ਜਾਓ, ਤੁਹਾਨੂੰ ਆਪਾਂ ਹੋਰ ਵੀ ਗੱਡੀਆਂ ਦਿਖਾਉਣੇ ਹੈਗੇ। ਹਾਂਜੀ ਦੋਸਤੋ, ਅੱਗੇ ਆਪਣੇ ਕੋਲੇ ਆ ਗਈ ਵੈਗਨਰ, ਪੰਜਾਬ ਨੰਬਰ ਦੇ ਵਿੱਚ ਕਾਰ ਹੈਗੀ, ਸੈਕੰਡ ਓਨਰ ਦੀ ਕਾਰ ਹੈਗੀ। ਇਹ ਦੋ ਹਜ਼ਾਰ ਛੱਬੀ ਤੱਕ ਪਾਸ ਹੈ ਤੇ ਦੋ ਹਜ਼ਾਰ ਤੇ ਛੇ ਮਾਡਲ ਕਾਰ ਹੈਗੀ। ਇਹ ਬਿਲਕੁਲ ਸਾਫ ਸੁਥਰੀ ਕਾਰ ਹੈਗੀ, ਰੇਟ ਬਹੁਤ ਹੀ ਵਾਜਬ ਜਿਹਾ ਰਹਿਣ ਵਾਲਾ ਹੈਗਾ, ਪਚੱਤਰ ਹਜ਼ਾਰ ਰੁਪਿਆ ਰੇਟ ਆ ਕਾਰ ਦਾ। ਬਿਲਕੁਲ ਘੱਟ ਰੇਟ ਦੀਆਂ ਕਾਰਾਂ ਨੇਗੀਆਂ। ਜੇ ਕਿਸੇ ਵੀਰ ਨੇ ਸਿੱਖਣ ਵਾਸਤੇ ਲੈਣੀ ਹੈ ਜਾਂ ਕੋਈ ਕੰਮਕਾਰ ਵਾਸਤੇ ਲੈਣੀ ਹੈ ਤਾਂ ਬਿਲਕੁਲ ਸਾਫ ਸੁਥਰੀ ਕਾਰ ਹੈਗੀ। ਪਚੱਤਰ ਹਜ਼ਾਰ ਰੁਪਏ ਦੇ ਵਿੱਚ ਦੋ ਹਜ਼ਾਰ ਛੱਬੀ ਤੱਕ ਪਾਸਿੰਗ ਹੈਗੀ ਕਾਰ, ਪੰਜਾਬ ਨੰਬਰ ਤੇ ਲੋਕਲ ਮਾਨਸਾ ਨੰਬਰ ਦੀ ਕਾਰ ਹੈਗੀ। ਅੱਗੇ ਤੁਹਾਨੂੰ ਆਪਾਂ ਦਿਖਾਉਣੇ ਸਵਿਫਟ ਕਾਰ। ਹਾਂਜੀ ਦੋਸਤੋ, ਅੱਗੇ ਆਪਣੇ ਕੋਲ ਕਮਰਸ਼ੀਅਲ ਨੰਬਰ ਦੇ ਵਿੱਚ ਆ ਗਈ Swift Dzire car, petrol plus C N G car ਹੈਗੀ। ਗੱਡੀ ਦੀ ਤੁਹਾਨੂੰ ਸਾਰੇ ਪਾਸੇ ਝਾਤੀ ਮਰਵਾ ਨੇ, ਬਿਲਕੁਲ ਨਵੀਂ ਨਕੋਰ ਕਾਰ ਹੈਗੀ, bumper to bumper original car ਹੈ। ਜੇ ਕਿਸੇ ਵੀਰ ਨੇ ਕੰਮਕਾਰ ਚਲਾਉਣਾ ਆਪਣਾ, ਟੈਕਸੀ ਲਾਈਨ 'ਚ ਗੱਡੀ ਪਾਉਣੀ ਹੈ ਜਾਂ ਫੈਮਿਲੀ ਵਾਸਤੇ ਵੀ ਲੈਣੀ ਹੈ ਤਾਂ ਬਿਲਕੁਲ ਨਵੀਂ ਤੇ ਸਾਫ ਸੁਥਰੀ ਕਾਰ ਹੈ। ਚੌਕਟਾ ਟਾਇਰਾਂ ਦਾ ਨਵਾਂ ਗਾ ਕਾਰ ਦਾ, ਪੈਟਰੋਲ ਪਲੱਸ C N G, ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ ਹੈਗੀ ਆ। ਤੁਸੀਂ ਚੈੱਕ ਕਰ ਸਕਦੇ ਹੋਗੇ, L X I ਵਾਲਾ ਵੇਰੀਐਂਟ ਹੈ ਕਾਰ ਦਾ। ਤੇ ਵਿੱਚੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ ਕਾਰ। ਵਿੱਚੋਂ ਵੀ ਦੋਸਤੋ ਦੇਖ ਸਕਦੇ ਹੋ ਤੁਸੀਂ, ਸੀਟ ਕਵਰ ਵਗੈਰਾ ਸਭ ਕੁਝ ਬਿਲਕੁਲ ਨੀਟ ਐਂਡ ਕਲੀਨ ਹੈ ਕਾਰ ਦਾ। ਬਾਕੀ ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਕਾਰ। ਕਿਸੇ ਪਾਸੇ ਇਦਾਂ ਨਹੀਂ ਹੈਗਾ ਕੋਈ ਲੱਗੀ ਵੱਜੀ ਹੋਊਗੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ ਤੇ ਸਾਫ ਸੁਥਰੀ ਕਾਰ ਹੈਗੀ। ਇੱਕ ਆਪਣੇ ਕੋਲੇ ਹੋਰ ਡਿਜ਼ਾਇਰ ਕਾਰ ਆ ਗਈ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਹੈਗੀ ਦੋਸਤੋ, ਐਚ ਆਰ ਨੰਬਰ ਦੇ ਵਿੱਚ ਹੈ, ਐਨ ਓ ਸੀ ਦੇ ਨਾਲ ਰੇਟ ਰਹਿਣ ਵਾਲਾ ਹੋਊਗਾ ਗੱਡੀ ਦਾ। ਬਿਲਕੁਲ ਸਾਫ ਸੁਥਰੀ ਕਾਰ ਹੈਗੀ, ਡੀਜ਼ਲ ਵੇਰੀਐਂਟ ਦੇ ਵਿੱਚ ਕਾਰ ਹੈਗੀ ਇਹ। ਸਵਿਫਟ ਡਿਜ਼ਾਇਰ ਕਾਰ ਦੋ ਹਜ਼ਾਰ ਸਤਾਰਾਂ ਬਟੇ ਅਠਾਰਾਂ ਕਾਰ ਹੈਗੀ ਦੋਸਤੋ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਿਆ ਰੇਟ ਰਹਿਣ ਵਾਲਾ ਕਾਰ ਦਾ। ਬਿਲਕੁਲ ਸਾਫ ਸੁਥਰੀ ਕਾਰ ਹੈ, ਇਹਦੇ ਵੀ ਚਾਰ ਟਾਇਰ ਨਵੇਂ ਨੇ ਕਾਰ ਦੇ। ਬਾਕੀ ਸਾਰੀ ਤੁਹਾਨੂੰ ਆਪਾਂ ਬੈਕਗ੍ਰਾਉਂਡ ਕਾਰ ਦਾ ਆਪਾਂ ਚੈੱਕ ਕਰਵਾ ਦਿੰਦੇ ਹੈਗੇ। ਬੈਕ ਕੈਮਰਾ ਵਗੈਰਾ, L C D touch player ਵਗੈਰਾ ਸਭ ਕੁਝ ਗੱਡੀ ਦੇ ਵਿੱਚ ਲੱਗਿਆ ਹੋਏਗਾ, ਤੁਸੀਂ ਚੈੱਕ ਵੀ ਕਰ ਸਕਦੇ ਹੋਗੇ। ਫਸਟ ਓਨਰ ਦੀ ਕਾਰ ਹੈਗੀ ਦੋਸਤੋ ਇਹ।
ਸਾਰੇ ਸ਼ੀਸ਼ੇ ਵਗੈਰਾ ਦੋਸਤੋ ਇਹਦੇ ਨਾਲ ਦੇ ਨੇ ਕਾਰ ਦੇ। ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦੀ ਕਾਰ, ਚਾਰ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਆ ਕਾਰ ਦਾ ਜੀ। ਅੱਗੇ ਆਪਣੇ ਕੋਲੇ ਬਹੁਤ ਹੀ ਰੀਸੇਲਰ ਕਾਰ ਇਟੋਸ ਲੀਵਾ ਕਾਰ, ਪੰਜਾਬ ਨੰਬਰ, ਲੋਕਲ ਬਠਿੰਡੇ ਦਾ ਨੰਬਰ ਹੈਗਾ ਦੋਸਤੋ। ਨਵੀਂ ਕਾਰ ਹੈਗੀ, ਦੋ ਹਜ਼ਾਰ ਸੋਲਾਂ ਮਾਡਲ ਦੇ ਵਿੱਚ ਕਾਰ ਹੈਗੀ। ਰੇਟ ਰਹਿਣ ਵਾਲਾ ਬਹੁਤ ਹੀ ਵਾਜਬ ਤਿੰਨ ਲੱਖ ਪਚੱਤਰ ਹਜ਼ਾਰ ਰੁਪਿਆ। ਸਾਰੀ ਕਾਰ ਦਾ ਬੈਕਗ੍ਰਾਉਂਡ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਬੰਪਰਾਂ ਨੂੰ ਛੱਡ ਕੇ ਕਿਤੇ ਕਲਮ ਵੀ ਨਹੀਂ ਲੱਗੀ ਕਾਰ ਦੇ, ਬਿਲਕੁਲ ਆਲਮੋਸਟ ਸਾਰੀ ਕਾਰ ਓਰੀਜਨਲ ਪੇਂਟ ਦੀ ਕਾਰ ਹੈਗੀ ਦੋਸਤੋ। ਇੱਕ ਵਾਰੀ ਤੁਹਾਨੂੰ ਆਪਾਂ ਸਟਾਕ ਦੇ ਵਿੱਚ ਵੀ ਨਿਗਾਹ ਮਰਵਾ ਦਿੰਦੇ ਹੈਗੇ। ਹਰੇਕ ਸੈਗਮੈਂਟ ਦੀ ਕਾਰ ਦੋਸਤੋ ਤੁਹਾਨੂੰ ਇੱਥੇ ਮਿਲ ਜੂਗੀ। ਬਾਕੀ ਤੁਹਾਨੂੰ ਆਪਾਂ ਅੱਗੇ ਸਕੋਡਾ ਕਾਰ ਵੀ ਦਿਖਾਉਣੇ ਹੈਗੇ ਦੋਸਤੋ। ਹਾਂਜੀ, ਆਪਣੇ ਕੋਲੇ ਹੁਣ ਸਕੋਡਾ ਆ ਗਈ, ਦੋ ਹਜ਼ਾਰ ਚੌਦਾਂ ਮਾਡਲ ਕਾਰ ਹੈਗੀ, ਦੋ ਹਜ਼ਾਰ ਚੌਦਾਂ ਮਾਡਲ ਹੈਗੀ, ਫਸਟ ਓਨਰ ਦੀ ਕਾਰ ਹੈਗੀ ਤੇ ਰੇਟ ਸੁਣ ਕੇ ਹੈਰਾਨ ਹੋ ਜਾਓਗੇ ਦੋਸਤੋ, ਜਹਾਜ਼ ਵਰਗੀ ਕਾਰ ਹੈਗੀ, ਡੀਐਲ ਨੰਬਰ ਦੀ ਕਾਰ ਹੈਗੀ, ਬਿਲਕੁਲ ਸਾਫ ਸੁਥਰੀ ਕਾਰ ਹੈ। ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਰੇਟ ਆ ਕਾਰ ਦਾ। ਵਿੱਚੋਂ ਚੈੱਕ ਕਰੋ ਜੀ ਗੱਡੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈ, ਏਅਰ ਬੈਗ ਵਗੈਰਾ ਸਭ ਕੁਝ ਹੈ ਕਾਰ ਦੇ ਵਿੱਚ। ਆਲਟੋ ਦੇ ਰੇਟ ਦੇ ਵਿੱਚ ਤੁਹਾਨੂੰ ਆਪਾਂ ਸਕੋਡਾ ਦੇ ਰਹੇ ਹਾਂ ਜੀ। ਸਕੋਡਾ ਕਾਰ ਹੈ ਕਿ ਕਿਸੇ ਪਾਸੇ ਕੋਈ ਚਾਬੀ ਨਹੀਂ ਲੱਗੀ ਹੈਗੀ, ਕਿਸੇ ਪਾਸੇ ਕੋਈ ਖੁੱਲ੍ਹ ਖਲਾਵਟ ਨਹੀਂ ਹੈਗੀ, ਬ੍ਰੈਂਡ ਨਿਊ ਕਾਰ ਹੈਗੀ ਆ। ਤੁਸੀਂ ਨਿਗਾਹ ਮਾਰ ਸਕਦੇ ਹੋ ਕਾਰ ਦੇ ਵਿੱਚ। ਜਿਹੜੇ ਵੀਰ ਨੇ ਲਗਜ਼ਰੀ ਕਾਰ ਲੈਣੀ ਹੈ ਤੇ ਘੱਟ ਰੁਪਈਆਂ ਦੇ ਵਿੱਚ ਲੈਣੀ ਹੈ, ਉਹ ਭਾਈ ਵੱਲੋਂ ਕਾਰ ਬਾਜ਼ਾਰ ਬਰਨਾਲਾ, ਕੈਂਚੀਆਂ, ਮਾਨਸਾ, ਸਰਸਾ ਰੋਡ ਦੇ ਉੱਤੇ ਆ ਕੇ ਤੁਸੀਂ ਮਿੱਠੂ ਕਬਾੜੀ ਦੇ ਬਿਲਕੁਲ ਨਜ਼ਦੀਕ ਆ ਕੇ ਇੱਥੇ ਡੀਲ ਕਰ ਸਕਦੇ ਹੋ ਦੋਸਤੋ। ਬਾਕੀ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਫੋਨ ਕਰਕੇ ਵੀ ਗੱਲਬਾਤ ਕਰ ਸਕਦੇ ਹੋਗੇ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ, ਕਿਸੇ ਪਾਸੇ ਰੰਗ ਪੇਂਟ ਨਹੀਂ ਹੈਗਾ ਦੋਸਤੋ ਹਜੇ ਤੱਕ, ਬੰਪਰ ਵੀ ਗੱਡੀ ਦੇ ਨਾਲ ਦੇ ਪਏ ਨੇਗੇ। ਦੋ ਹਜ਼ਾਰ ਚੌਦਾਂ, ਫਸਟ ਓਨਰ ਤੇ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਕਿਤੋਂ ਨਹੀਂ ਮਿਲਣੀ ਦੋਸਤੋ, ਭਾਈ ਵੱਲੋਂ ਕਾਰ ਬਾਜ਼ਾਰ ਤੋਂ ਮਿਲੂਗੀ ਤੁਹਾਨੂੰ ਇਹ। ਅੱਗੇ ਤੁਹਾਨੂੰ ਇੱਕ ਹੋਰ ਬੁਲਬੁਲ ਦਾ ਬੱਚਾ ਦਿੰਨੇ ਹੈਗੇ, Z B D I plus variant ਦੇ ਵਿੱਚ ਸਿਆਜ ਕਾਰ ਹੈਗੀ ਦੋਸਤੋ, ਦੋ ਹਜ਼ਾਰ ਸੋਲਾਂ ਮਾਡਲ ਕਾਰ ਹੈਗੀ। ਰੇਟ ਇਹਦਾ ਵੀ ਬਿਲਕੁਲ ਵਾਜਬ ਤੇ ਸਾਰੀ ਕਾਰ ਇਹ ਵੀ ਫਰੰਟ ਤੋਂ ਲੈ ਕੇ ਐਂਡ ਤੱਕ ਗੱਡੀ ਸਾਰੀ ਸੀਲਡ ਕਾਰ ਹੈ ਦੋਸਤੋ, ਬਿਲਕੁਲ ਨਵੀਂ ਕਾਰ ਹੈਗੀ, ਬ੍ਰਾਂਡ ਨਿਊ। ਕਿਸੇ ਪਾਸੇ ਗੱਡੀ ਦੇ ਇਦਾਂ ਨਹੀਂ ਹੈਗਾ ਕੋਈ ਕੰਮ ਖਰਚਾ ਹੋਊਗਾ, ਤੇਲ ਪਾਉਣਾ ਤੇ ਕਾਰ ਚਲਾਉਣੀ ਹੈਗੀ ਦੋਸਤੋ। ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਕਾਰ ਹੈਗੀ। ਲੋਨ ਕਰਾਉਣਾ ਤਾਂ ਲੋਨ ਵੀ ਹੋ ਜਾਊਗਾ ਦੋਸਤੋ, ਪੰਜਾਹ ਹਜ਼ਾਰ ਰੁਪਏ ਦਿਓ ਤੇ ਕਾਰ ਲੈ ਜਾਓ ਦੋਸਤੋ। ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਫੁੱਲ ਲੋਨ ਹੋ ਜਾਊਗਾ ਤੇ ਉੱਤੇ। Thank you ਦੋਸਤੋ, ਧੰਨਵਾਦ ਜੀ।